ਚਲਦੇ ਇੱਕ ਵਿਅਕਤੀ ਦੀ ਬੁਰੀ ਤਰੀਕੇ ਦੇ ਨਾਲ ਤੇਜ਼ਧਾਰ ਹਥਿਆਰ ਦੇ ਨਾਲ ਵੱਢ ਕੇ ਟੁੱਕ ਦਿੱ- ਕੀਤੀ ਗਈ। ਦੱਸਦੇ ਕਿ ਇਸ ਨੂੰ ਪਰਿਵਾਰਕ ਮੈਂਬਰਾਂ ਦੇ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿਖੇ ਇਲਾਜ ਦੇ ਲਈ ਲਿਆਂਦਾ ਗਿਆ ਅਤੇ ਇਸ ਦੌਰਾਨ ਹੀ ਇਲਾਜ ਦੇ ਵਿਅਕਤੀ ਦੀ ਮੌਤ ਹੋ ਗਈ ਹੈ। ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਬੰਦ ਦੱਸਦੇ ਕਿ ਆਈਡੈਂਟੀਫਾਈ ਕਰ ਰਹੇ ਨੇ ਅਤੇ ਨਾਲ ਹੀ ਜਲਦੀ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਉਹਨਾਂ ਦੀਆਂ ਟੀਮਾਂ ਦੇ ਵੱਲੋਂ ਗਠਿਤ ਕਰ ਦਿੱਤੀਆਂ ਗਈਆਂ ਨੇ।
ਅੱਛਾ।
ਨਹੀਂ, ਹੋਇਆ ਕੀ ਹੈ ਵੈਸੇ? ਤੁਸੀਂ ਜਿੰਨਾ ਕੁ ਦੱਸੀ ਜਾਂਦੇ ਸੀਗੇ ਵੀ ਪਤਾ ਲੱਗਿਆ ਤੁਹਾਨੂੰ।
ਹਾਂਜੀ।
ਉਹ ਲੜਾਈ ਹੋ ਗਈ, ਇਹਦਾ ਜਵਾਕ ਨੂੰ ਪਤੰਗ ਦਵਾਈ ਜਾਂਦੇ ਸਰ।
ਅੱਛਾ, ਕਿ ਕਿਹੜੇ ਪਿੰਡ ਦੀ ਘਟਨਾ ਵੀਰੇ ਇਹ?
ਬੱਲੂਆਣੇ ਦੀ।
ਬੱਲੂਆਣੇ, ਠੀਕ ਹੈ। ਤੇ ਕਿੰਨੀ ਸੱਟਾਂ ਮਾਰੀਆਂ ਇਹਨਾਂ ਦੇ?
ਹਾਂ, ਪੂਰੀਆਂ ਮਾਰੀਆਂ ਸੱਟਾਂ ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ।
ਸਾਰੇ ਵੱਢਿਆ ਪਿਆ।
ਪਤੰਗ ਪਿੱਛੇ ਨਹੀਂ, ਪਤੰਗ ਪਿੱਛੇ ਲੜਾਈ ਹੋ ਗਈ?
ਹਾਂਜੀ ਹਾਂਜੀ। ਕਿਰਪਾਨਾਂ ਨਾਲ ਕਿਰਪਾਨਾਂ ਨਾਲ ਵੱਢੇ ਜੀ।
ਕਿਰਪਾਨਾਂ ਨਾਲ ਵੱਢਿਆ?
ਪਤੰਗ ਪਿੱਛੇ?
ਹਾਂਜੀ।
ਪਤੰਗ ਪਿੱਛੇ ਲੜਾਈ ਹੋਈ ਹੈ?
ਨਹੀਂ, ਇਹਦਾ ਪਤੰਗ ਦਵਾਉਣ ਗਿਆ ਸੀ, ਲੜਾਈ ਦਾ ਪਤਾ ਹੀ ਨਹੀਂ ਕਾ ਦਿੱਤੀ ਸੀ।
ਅੱਛਾ, ਠੀਕ
ਨਹੀਂ, ਪਹਿਲਾਂ ਕੋਈ ਹੈਗੀ ਹੈ ਸਮੱਸਿਆ ਆਪਸ ਚ?
ਨਹੀਂ ਜੀ।
ਕੀ ਨਾਂ ਕੀ ਇਹਦਾ?
ਸੁਖਰਾਜ ਸਿੰਘ ਹੈ।
ਸੁਖਰਾਜ ਸਿੰਘ।
ਠੀਕ ਹੈ। ਤੁਹਾਡੇ ਕੀ ਲੱਗਦਾ ਵੀਰੇ ਇਹ?
ਮੈਂ ਤਾਂ ਘਰਾਂ ਚੋਂ ਆਇਆ।
ਠੀਕ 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 ਹੈ ਵੀਰੇ, ਠੀਕ।
ਇਹਦੇ ਵਿੱਚ ਅ, ਜਿਹੜਾ ਬੱਲੂਆਣਾ ਪਿੰਡ ਦੇ ਵਿੱਚ ਘਟਨਾ ਹੋਈ ਹੈ, ਜਿਸ ਦੇ ਵਿੱਚ ਇੱਕ ਸੁਖਰਾਜ ਸਿੰਘ ਸਨ of Darshan Singh, ਇਹ ਬੱਲੂਆਣਾ ਪਿੰਡ ਦਾ ਰਹਿਣ ਵਾਲਾ, ਇਹ ਖੇਤੀਬਾੜੀ ਦਾ ਅ, ਜਿਹੜਾ ਹੈਗਾ ਕੰਮ ਕਰਦਾ। ਇਹਦੀ ਅ, ਪਿੰਡ ਦੇ ਵਿੱਚ ਹੀ ਜਿਹੜੇ ਕੁਝ ਕਾਲਾ ਸਿੰਘ ਤੇ ਇੱਕ ਉਹਦੇ ਦੋਸਤਾਂ ਵੱਲੋਂ ਜਿਹੜੀ ਸੱਟਾਂ ਮਾਰ ਕੇ ਅੱਜ ਨੂੰ ਜ਼ਖਮੀ ਕਰ ਦਿੱਤਾ ਗਿਆ ਸੀਗਾ ਤੇ ਸੁਖਰਾਜ ਸਿੰਘ ਨੂੰ ਸ਼ਾਰਪ ਇੰਜਰੀ ਸੀਗੀਆਂ, ਉਹਦੇ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਸੀਗੇ, ਸਿਰ ਦੇ ਵਿੱਚ ਵੀ ਸ਼ਾਰਪ ਇੰਜਰੀ ਸੀਗੀਆਂ, ਤਲਵਾਰਾਂ ਤੇ ਜਿਹੜੇ ਗੰਡਾਸਿਆਂ ਦੇ ਨਾਲ ਇਹਦੇ ਉੱਪਰ ਅਟੈਕ ਕੀਤਾ ਸੀਗਾ ਤੇ ਇਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਲੈ ਕੇ ਆਏ ਸੀਗੇ, ਜਿੱਥੇ ਡਿਊਰਿੰਗ ਟ੍ਰੀਟਮੈਂਟ ਜਿਹੜੀ ਸੁਖਰਾਜ ਸਿੰਘ ਦੀ ਡੈਥ ਹੋ ਗਈ ਸੀਗੀ। ਹੁਣ ਥਾਣਾ ਸਦਰ ਬਠਿੰਡਾ ਦੇ ਵਿੱਚ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸਐਸ ਦੇ ਵਿੱਚ ਅਸੀਂ ਅਹ, ਮੁਕੱਦਮਾ ਦਰਜ ਕਰਕੇ ਇਸ ਮੁ- ਅਹ, ਅਗਲੀ ਕਾਰਵਾਈ ਕਰ ਰਹੇ ਹਾਂ ਤੇ ਸਾਡੀਆਂ ਅਸੀਂ ਸੀਆਈਏ ਦੀਆਂ ਟੀਮਾਂ ਤੇ ਵੱਖ-ਵੱਖ ਟੀਮਾਂ ਅਸੀਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰੀ ਕਰਨ ਵਾਸਤੇ ਅਸੀਂ ਟੀਮਾਂ ਲਗਾ ਕੇ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਦੋਸ਼ੀਆਂ ਦੀ ਅਸੀਂ ਆਇਡੈਂਟੀਫਿਕੇਸ਼ਨ ਕਰ ਲਈ ਹੈ। ਜਿਹੜਾ ਮੇਨ ਦੋਸ਼ੀ ਹੈ ਕਾਲਾ ਸਿੰਘ ਤੇ ਉਸ ਦੇ ਨਾਲ ਉਹਦੇ ਪਿੰਡ ਦੇ ਬੰਦੇ ਜਿਹੜੇ ਤਿੰਨ ਹੋਰ ਸੀਗੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ। ਅਹ ਕੁੱਲ ਜਿਹੜੇ ਪੰਜ ਛੇ ਦੇ ਕਰੀਬ ਜਿਹੜੇ ਬੰਦੇ ਸੀਗੇ ਮੋਟਰਸਾਈਕਲਾਂ ਦੇ ਉੱਪਰ ਆਏ ਸੀਗੇ ਤੇ ਜਦੋਂ ਸੁਖਰਾਜ ਸਿੰਘ ਅਹ, ਤਕਰੀਬਨ ਦੋ ਵਜੇ ਦੇ ਕਰੀਬ ਅਹ, ਪਿੰਡ ਦੇ ਵਿੱਚ ਹੀ ਦੁਕਾਨ ਦੇ ਉੱਪਰ ਪਤੰਗ ਬਾ- ਲੈਣ ਗਿਆ ਸੀਗਾ ਆਪਣੇ ਬੱਚੇ ਦੇ ਨਾਲ, ਉੱਥੇ ਇਹਨਾਂ ਨੇ ਸੱਟਾਂ ਮਾਰ ਕੇ ਜਿਹੜੇ ਇਹਨਾਂ ਨੂੰ ਜ਼ਖਮੀ ਕੀਤਾ ਸੀਗਾ ਤੇ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਇਹਦੀ ਡੈਥ ਹੋ ਗਈ।
ਅਹ ਸਰ, ਕਾਰਨ ਕੀ ਰਹੇ ਇਸ ਘਟਨਾ ਪਿੱਛੇ?
ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੀ ਸ- ਕਾਲੇ ਦੇ ਨਾਲ ਪਹਿਲਾਂ ਵੀ ਅਹ, ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ ਸੀਗੀ ਤੇ ਇਹਨਾਂ ਦੇ ਆਪਸ ਦੇ ਵਿੱਚ ਪਰਸਨਲ ਰੰਜਿਸ਼ ਚੱਲ ਰਹੀ ਸੀਗੀ। ਉਸੇ ਰੰਜਿਸ਼ ਦੇ ਤਹਿਤ ਹੀ ਕਾਲਾ ਸਿੰਘ ਤੇ ਆਪਣੇ ਦੋਸਤਾਂ ਦੇ ਨਾਲ ਇਹਦੇ ਸੱਟਾਂ ਮਾਰੀਆਂ ਨੇ।
ਅਹ ਸਰ, ਕਾਲਾ ਸਿੰਘ ਦਾ ਪਿਛੋਕੜ ਵੀ ਕਿਹੋ ਜਿਹਾ ਜੀ?
ਇਹਦੇ ਉੱਪਰ ਪਹਿਲਾਂ ਵੀ I think criminal ਪਿਛੋਕੜ ਹੈਗਾ ਤੇ ਜਿਹੜਾ ਅਹ, ਇਹਦੇ ਅਹ, ਅਹ, ਅਸੀਂ ਘਰ ਰੇਡ ਕੀਤੀ ਸੀਗੀ, ਘਰੋਂ ਭੱਜੇ ਹੋਏ ਨੇ ਤੇ ਜਲਦੀ ਹੀ ਜਿਹੜੇ ਹੈਗੀ ਹੈ ਅਸੀਂ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਵਾਂਗੇ। ਬਾਕੀ ਜਿਹੜੀ ਆਫਟਰ ਇਨਵੈਸਟੀਗੇਸ਼ਨ ਜਿਹੜਾ ਹੈਗਾ ਦੱਸਿਆ ਜਾ ਸਕਦਾ।
ਇਹ- ਇਹਦੇ ਚ ਕੋਈ ਵੈਪਨ ਦਾ ਨਹੀਂ ਯੂਜ਼ ਕੀਤਾ ਜਾਂ ਸਿਰਫ ਤੇਜ਼ਧਾਰ ਹਥਿਆਰ ਹੀ ਹੈ?
ਇਹਨਾਂ ਨੇ ਤੇਜ਼ ਹਥਿਆਰ ਵੈਪਨ ਯੂਜ਼ ਕੀਤਾ ਇਹਨਾਂ ਨੇ, ਪ- ਪਰ ਨਾਲ ਅਹ, ਜਿਹੜਾ ਬੱਤੀ ਬੋਰ ਦਾ ਇੱਕ ਵੈਪਨ ਸੀਗਾ, ਇਹਨਾਂ ਨੇ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਉਹਦੇ ਜਿਹੜੇ ਰੌਂਦ ਫਾਇਰ ਨਹੀਂ ਹੋਏ। ਉਸ ਤੋਂ ਬਾਅਦ ਜਿਹੜੇ ਅਹ, ਇਹਨਾਂ ਨੇ ਫਿਰ ਅਹ, ਜਿਹੜੇ ਵੈਪਨ ਦੂਜੇ ਸੀਗੇ, ਤਲਵਾਰਾਂ ਦੇ ਨਾਲ ਇਹਦੇ ਸੱਟਾਂ ਮਾਰਤੀਆਂ।
ਹੁਣ ਕਿੰਨੇ ਲੋਕਾਂ ਖਿਲਾਫ ਸਰ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅਹ, ਜਿਹੜੇ ਚਾਰ ਤਾਂ ਅਸੀਂ ਆਇਡੈਂਟੀਫਾਈ ਕਰ ਰਹੇ ਨੇ, ਬਾਕੀ ਕੁਝ ਅਣਪਛਾਤੇ ਵਿਅਕਤੀ ਨੇ ਤੇ ਤਕਰੀਬਨ।